Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਬਸਤੀ ਚੌਂਕ ਦੇ ਕੋਲ ਸਰਵਿਸ ਲਾਈਨ ਦੇ ਕੋਲ ਖੜੇ ਹੋਏ ਹਾਂ, ਜਿੱਥੇ ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ, ਜਿੱਥੇ ਇੱਕ ਗੱਡੀ ਜਿਹੜੀ ਹੈ ਇੱਕ ਮਹਿਲਾ ਚਲਾ ਰਹੀ ਹੁੰਦੀ ਹੈ, ਜਿਸ ਦੇ ਵਿੱਚ ਇੱਕ ਜੰਮੂ ਕਸ਼ਮੀਰ ਦਾ ਟਰੱਕ ਜਿਹੜਾ ਫੇਂਟ ਮਾਰਦਾ, ਜਿਸ ਤੋਂ ਬਾਅਦ ਗੱਡੀ ਦੇ ਏਅਰ ਬੈਲੂਨ ਜਿਹੜੇ ਨੇ ਖੁੱਲ ਜਾਂਦੇ ਨੇ। ਲੇਕਿਨ ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਚ- ਟੱਕਰ ਤੋਂ ਬਾਅਦ ਕਿਸ ਤਰ੍ਹਾਂ ਮਹਿਲਾ ਘਬਰਾ ਜਾਂਦੀ, ਉਸ ਤੋਂ ਬਾਅਦ ਉਹਦੇ ਏਅਰ ਬੈਗ ਖੁੱਲ ਜਾਂਦੇ ਨੇ। ਲੇਕਿਨ ਇਹ ਖਬਰ ਅਸੀਂ ਇਸ ਕਰਕੇ ਦਿਖਾ ਰਹੇ ਹਾਂ ਕਿ ਏਅਰ ਬੈਗ ਕਰਕੇ ਉਹ ਲੇਡੀ ਜਿਹੜੀ ਹੈ ਬਚ ਜਾਂਦੀ, ਨਹੀਂ ਤਾਂ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ। ਉੱਥੇ ਟਰੱਕ ਡਰਾਈਵਰ ਆਪਣੀ ਕਿਸ ਤਰ੍ਹਾਂ ਪੱਲਾ ਝਾੜਦੇ ਨਜ਼ਰ ਆਇਆ ਕਿ ਮੈਂ ਆਪਣੀ ਸਾਈਡ ਤੇ ਜਾ ਰਿਹਾ ਸੀਗਾ, ਜਿਸ ਕਰਕੇ ਮਹਿਲਾ ਦੀ ਗਲਤੀ ਸੀ। ਲੇਕਿਨ ਅਗਰ ਮਹਿਲਾ ਦੀ ਗਲਤੀ ਹੁੰਦੀ ਤਾਂ ਇਹ ਏਅਰ ਬੈਗ ਕਿਉਂ ਖੁੱਲਦੇ? ਕਿ ਟਰੱਕ ਵਾਲੇ ਜੰਮੂ ਕਸ਼ਮੀਰ ਦੇ ਟਰੱਕ ਵਾਲੇ ਹੋ ਗਏ ਕਿ ਆਪਣੀ ਰਫ਼ਤਾਰ ਦੇ ਉੱਤੇ ਕਾਬੂ ਨਹੀਂ ਪਾ ਸਕਦੇ ਨੇ? ਕਿ ਇਹ ਵੱਡੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਇਹਨਾਂ ਨੇ ਸਮਝਿਆ ਹੋਇਆ ਵੈ? ਅਗਰ ਮਹਿਲਾ ਦੇ ਨਾਲ ਇਹ ਫੇਂਟ ਤੋਂ ਬਾਅਦ ਕਿਸ ਤਰ੍ਹਾਂ ਲੋਕਾਂ ਨੇ, ਰਾਹਗੀਰਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਮਹਿਲਾ ਘਬਰਾ ਗਈ ਸੀ, ਜੋ ਮ- ਜੋ ਸਾਡੇ ਕੈਮਰੇ ਸਾਹਮਣੇ ਨਹੀਂ ਆਈ। ਤੇ ਉਸ ਤੋਂ ਸਾਫ਼ ਸਾਬਿਤ ਹੁੰਦਾ ਕਿ ਇਹ ਤਮਾਮ ਜਿਹੜੇ ਟਰੱਕ ਜਿਹੜੇ ਹੈਗੇ ਜੋ ਹਾਈਵੇ ਤੇ ਦੌੜਦੇ ਨੇ, ਇਹ ਕਿਤੇ ਨਾ ਕਿਤੇ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਲੇਕਿਨ ਲੋਕਾਂ ਦੀ ਮੁਸ਼ੱਕਤ ਤੋਂ ਬਾਅਦ ਇਸ ਟਰੱਕ ਡਰਾਈਵਰ ਨੂੰ ਫੜ ਲਿੱਤਾ ਗਿਆ ਸੀਗਾ।
ये वो मतलब हम दिल्ली से आ रहे थे, सीधा आ रहे थे, अपनी साइड को जा रहे थे, तो ये गाड़ी इधर से आई। ये बोला मतलब इस गाड़ी ने उस गाड़ी को धक्का दिया। अगर इस गाड़ी ने मतलब उसको मारा होता है, इस पर स्क्रैच आया होता है, यहाँ कहीं भी टूटी फूटी होती गाड़ी। आप इस पर खुद देख सकते हैं, इस पर एक भी स्क्रैच नहीं है।
चला कौन रहा था उसको?
उस्ताद उस्ताद ड्राइवर खुद चला रहा था ना।
नहीं, उस गाड़ी को वो कौन चला रहा था?
लेडीज चला रही थी, लेडीज। उनको बोलो लेडीज लाइसेंस का।
आपकी कोई गलती नहीं है?
नहीं कहते नहीं यार, वैसे तो गलती नहीं है, आप ये बोल रहे हैं खुद आपकी गलती, ज़बरदस्ती गलती चढ़ा रही।
ਆ ਰਹੀ ਸੀਗੀ।
ਇਹ ਜੀ ਸ਼ਿਵਪੁਰੀ ਚੌਂਕ ਵੱਲੋਂ ਆ ਰਹੀ ਸੀ, ਟਰੱਕ ਬੜੀ ਸਪੀਡ ਤੇ ਸੀਗਾ ਤੇ ਅਸੀਂ ਤਾਂ ਲੰਘਦੇ ਪਏ ਸੀ। ਸਾਡਾ ਇੱਕ ਜਾਣਕਾਰ ਸੀ ਬੰਦਾ ਜਿਹੜਾ ਗੱਡੀ ਚਲਾ ਰਿਹਾ ਸੀ ਤੇ ਉਹਦੇ ਨਾਲ ਵਿਚਾਰੇ ਦਾ ਬਚਾਅ ਹੋ ਗਿਆ। ਗੱਡੀ ਬਹੁਤ ਤੇਜ਼ ਸੀਗੀ, ਉਹਨੇ ਟਰੱਕ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਨਾਲ।
ਕਿੱਥੇ ਟਰੱਕ ਵਾਲਾ ਫੜ ਲਿਆ ਸੀ?
ਹਾਂਜੀ, ਟਰੱਕ ਵਾਲਾ ਫੜਿਆ, ਪੁਲਿਸ ਆ ਗਈ ਹੈ ਜੀ ਤੇ ਹੁਣ ਥਾਣੇ ਲੈ ਕੇ ਚੱਲੇ ਆ ਜੀ।
ਪੁਲਿਸ ਕਿੱਥੇ?
ਪੁਲਿਸ ਚਲੀ ਗਈ ਹੋ ਗਿਆ, ਇਹਨਾਂ ਦੇ ਡਾਕੂਮੈਂਟ ਸਾਰੇ ਲੈ ਗਈ ਆ ਤੇ ਬੁਲਾਇਆ ਹੋਇਆ ਥਾਣੇ, ਟਾਈਮ ਦੇ ਦਿੱਤਾ ਜੀ।
ਅੱਛਾ। ਬੰਦਾ ਫੜ ਲਿਆ।
ਬੰਦਾ ਫੜਿਆ ਹੋਇਆ ਉਹ ਇੱਥੇ ਹੀ ਆ ਜੀ, ਉਹ ਵੀ ਜਾ ਬੁਲਾ ਲਿਆ ਹੋਇਆ ਥਾਣੇ ਉਹਨਾਂ ਨੇ।
ਤੇ ਆਪਣੇ ਬੰਦੇ ਸੇਫ?
ਹਾਂਜੀ, ਬੰਦੇ ਸਾਰੇ ਸੇਫ ਆ ਜੀ।
ਲੇਕਿਨ Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਆਏ ਦਿਨ ਵੱਡੇ ਵੱਡੇ ਹਾਦਸੇ ਦੇਖਣ ਨੂੰ ਮਿਲਦੇ ਨੇ, ਲੇਕਿਨ ਉਹਦੇ ਵਿੱਚ ਟਰੱਕਾਂ ਵਾਲੇ ਦੀ ਕਾਫੀ ਗਲਤੀ ਵੀ ਪਾਈ ਜਾਂਦੀ ਹੈ। ਲੇਕਿਨ ਇੱਥੇ ਹੀ ਜੋ ਮਹਿਲਾ ਜਿਹੜੀ ਗ- ਜਾ ਰਹੀ ਸੀਗੀ, ਜੋ ਸਰਵਿਸ ਲਾਈਨ ਤੋਂ ਉਤਰਨ ਲੱਗੀ ਸੀਗੀ, ਲੇਕਿਨ ਪਿੱਛੋਂ ਦੀ ਤੇਜ਼ ਰਫ਼ਤਾਰ ਟਰੱਕ ਨੇ ਜਿਹੜੀ ਉਹਦੇ ਵਿੱਚ ਫੇਂਟ ਮਾਰੀ। ਫੇਂਟ ਤੋਂ ਬਾਅਦ ਥੜੇ ਜੋ ਸਰਵਿਸ ਲਾਈਨ ਦੇ ਉੱਤੇ ਗੱਡੀ ਜਿਹੜੀ ਚੜ੍ਹ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਹੈ ਸੰਤੁਲਨ ਖੋ ਪੈਂਦੀ ਹੈ। ਫੇਂਟ ਇੰਨੀ ਤਕੜੀ ਸੀਗੀ ਕਿ ਗੱਡੀ ਦੇ ਸਾਰੇ ਦੇ ਸਾਰੇ ਏਅਰ ਬੈਲੂਨ ਖੁੱਲ ਜਾਂਦੇ ਨੇ। ਲੋਕਾਂ ਨੇ ਉੱਥੇ ਦੱਸਿਆ ਕਿ ਟੱਕਰ ਇੰਨੀ ਜ਼ਬਰਦਸਤ ਸੀਗੀ ਕਿ ਮਹਿਲਾ ਜਿਹੜੀ ਹੈ ਅ, ਬਿਆਨ ਦੇਣ ਦੇ ਲਾਇਕ ਨਹੀਂ ਸੀਗੀ। ਲੇਕਿਨ ਟੱਕਰ ਤੋਂ ਬਾਅਦ ਲੋਕਾਂ ਨੇ ਟਰੱਕ ਨੂੰ, ਟਰੱਕ ਚਾਲਕ ਨੂੰ ਤਾਂ ਫੜ ਲਿਆ, ਟਰੱਕ ਨੂੰ ਫੜ ਲਿਆ। ਲੇਕਿਨ ਇਹ ਹਾਦਸਾ ਇੱਕ ਸਬਕ ਦਿੰਦਾ ਕਿ ਰੋਡ ਦੇ ਉੱਤੇ ਚੱਲ ਰਹੇ ਟਰੱਕਾਂ ਤੇ ਬਾਹਰਲੇ ਨੰਬਰਾਂ ਦੇ ਟਰੱਕਾਂ ਦੇ ਉੱਤੇ ਬ੍ਰੇਕਾਂ ਦੇ ਉੱਤੇ ਕਾਬੂ ਪਾਉਣਾ ਨਾਮੁਮਕਿਨ ਹੈ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.